ਤੁਹਾਨੂੰ ਪਤਾ ਹੀ ਹੈ ਕਿ ਅੱਜ ਸੰਗਰਾਂਦ ਦਾ ਦਿਹਾੜਾ ਹੈ। ਭਾਦੋ ਦੇ ਮਹੀਨੇ ਦੀ ਅੱਜ ਸੰਗਰਾਂਦ ਹੈ, ਜਿਸ ਉਪਲਕਸ਼ ਵਿੱਚ ਹੁਣੇ ਆਪਾਂ ਜੋ ਸ਼ਬਦ ਸਰਵਣ ਕੀਤਾ, ਇਹ ਪਾਵਨ ਸ਼ਬਦ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਬਾਰਾਂਮਾਂਹ ਵਿੱਚੋਂ ਹੀ ਲਿਆ ਹੈ। ਇਸ ਸ਼ਬਦ ਦੀ ਵਿਚਾਰ ਨੂੰ ਆਪਾਂ ਆਰੰਭ ਕਰਨਾ ਹੈ। ਵਿਚਾਰ ਦੀ ਆਰੰਭਤਾ ਤੇ ਗੱਜ ਵੱਜ ਕੇ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਭਾਦੋਇ ਮਹੀਨੇ ਦਾ ਨਾਮ ਹੈ, ਜਿਸ ਨੂੰ ਆਪਾਂ ਭਾਦੋ ਦੇ ਮਹੀਨੇ ਦੇ ਨਾਮ ਨਾਲ ਵੀ ਜਾਣਦੇ ਹਾਂ। ਇਹ ਮਹੀਨਾ ਜੋ ਕਿ ਦੋ ਰਿਤੂਆਂ, ਦੋ ਮੌਸਮਾਂ ਦਾ ਅਹਿਸਾਸ ਕਰਵਾਉਂਦਾ ਹੈ, ਸਾਨੂੰ ਭੁਲੇਖੇ ਵਿੱਚ ਹੀ ਪਾ ਦਿੰਦਾ ਹੈ। ਜਦੋਂ ਕਦੇ ਮੀਂਹ ਵਰਦਾ ਹੈ ਤਾਂ ਸਾਨੂੰ ਠੰਡ ਦਾ ਅਹਿਸਾਸ ਹੋ ਰਿਹਾ ਹੁੰਦਾ ਹੈ, ਤੇ ਜਦੋਂ ਕੜਕਦੀ ਧੁੱਪ ਸਾਨੂੰ ਗਰਮੀ ਦਾ ਅਹਿਸਾਸ ਕਰਵਾਉਂਦੀ ਹੈ ਤਾਂ ਆਪਾਂ ਇਹ ਮੰਨ ਲੈਂਦੇ ਹਾਂ ਕਿ ਸ਼ਾਇਦ ਗਰਮੀ ਹੈ। ਸੋ ਇਹ ਇੱਕ ਭੁਲੇਖੇ ਵਾਲਾ ਮਹੀਨਾ ਵੀ, ਭਰਮ ਵਾਲਾ ਮਹੀਨਾ ਵੀ ਮੰਨਿਆ ਜਾਂਦਾ ਹੈ। ਸੋ ਮਹਾਰਾਜ ਦੱਸਦੇ ਹਨ ਕਿ ਇਸੇ ਮਹੀਨੇ ਦੇ ਅਨੁਸਾਰ ਜੋ ਜੀਵ ਪਰਮਾਤਮਾ ਦਾ ਨਾਮ ਨਹੀਂ ਜਪਦੇ, ਪਰਮਾਤਮਾ ਦੇ ਨਾਮ ਵਿੱਚ ਜਿਨ੍ਹਾਂ ਦੀ ਪ੍ਰੀਤ ਨਹੀਂ, ਹੋਰਨਾਂ ਪਦਾਰਥਾਂ ਵਿੱਚ ਜਾਂ ਮਾਇਕ ਪਦਾਰਥਾਂ ਦੀ ਗੱਲ ਕਰੀਏ ਕਿ ਉਹਨਾਂ ਵਿੱਚ ਹੀ ਜਦੋਂ ਕੋਈ ਖਚਤ ਹੋ ਜਾਂਦਾ ਹੈ ਤਾਂ ਉਹ ਆਪਣਾ ਜੀਵਨ ਭੁਲੇਖੇ ਵਿੱਚ, ਭਰਮ ਵਿੱਚ ਹੀ ਬਤੀਤ ਕਰ ਰਿਹਾ ਹੁੰਦਾ ਹੈ। ਕਿਉਂਕਿ ਸਾਨੂੰ ਜੋ ਇਹ ਮਨੁੱਖੀ ਜੀਵਨ ਮਿਲਿਆ ਹੈ, ਇਹ ਇੱਕ ਵਾਰੀ ਮਿਲੀ ਹੈ ਪਰਮਾਤਮਾ ਦੇ ਨਾਲ ਮਿਲਣ ਦੀ, ਸਾਨੂੰ ਮੌਕਾ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਨੂੰ ਇਹ ਮੌਕਾ ਸਾਧ ਸੰਗਤ ਵਿੱਚ ਜੁੜਨ ਲਈ ਹੀ ਮਿਲਿਆ ਹੈ, ਕਿਉਂਕਿ ਜੋ ਪਰਮਾਤਮਾ ਦਾ ਨਾਮ ਹੈ ਉਹ ਸਾਨੂੰ ਗੁਰੂ ਦੀ ਸੰਗਤ ਕਰਕੇ ਹੀ ਮਿਲ ਸਕਦਾ ਹੈ। ਸੋ ਜਦੋਂ ਆਪਾਂ ਆਪਣੀ ਪ੍ਰੀਤ ਹੋਰ ਵਸਤੂਆਂ ਵਿੱਚ ਪਾ ਕੇ ਬੈਠੇ ਰਹਿੰਦੇ ਹਾਂ ਜਾਂ ਹੋਰਾਂ ਵਿੱਚ ਜੁੜੇ ਰਹਿੰਦੇ ਹਾਂ ਤਾਂ ਆਪਣਾ ਜੀਵਨ ਭੁਲੇਖੇ ਵਿੱਚ ਹੀ ਬਤੀਤ ਕਰ ਰਹੇ ਹੁੰਦੇ ਹਾਂ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਫਿਰ ਮਹਾਰਾਜ ਨੇ ਬਾਹਰੀ ਦਿਖਾਵੇ, ਬਾਹਰੀ ਸ਼ਿੰਗਾਰ ਦੀ ਗੱਲ ਕੀਤੀ ਹੈ ਕਿ ਜੇਕਰ ਆਪਾਂ ਇੱਕ ਉਦਾਹਰਨ ਦੇ ਤੌਰ ਤੇ ਸਮਝਣ ਦਾ ਯਤਨ ਕਰੀਏ ਕਿ ਜਦੋਂ ਕੋਈ ਇਸਤਰੀ ਬਾਹਰੀ ਤੌਰ ਤੇ ਬੜੀ ਹੀ ਸੋਹਣੀ ਪ੍ਰਤੀਤ ਹੁੰਦੀ ਹੋਵੇ, ਬੜਾ ਹੀ ਹਾਰ ਸ਼ਿੰਗਾਰ ਲਾ ਕੇ ਆਪਣੇ ਆਪ ਨੂੰ ਸੋਹਣਾ ਅਖਵਾਉਂਦੀ ਹੋਵੇ, ਜਾਂ ਇੰਜ ਕਹੀਏ ਕਿ ਕਈ ਤਰ੍ਹਾਂ ਦੇ ਸਾਜ਼ੋ ਸਮਾਨ ਆਪਣੇ ਸਰੀਰ ਉੱਤੇ ਲਾਉਂਦੀ ਹੋਵੇ, ਸੋਹਣੇ ਬਸਤਰ ਪਹਿਨ ਕੇ, ਸੋਹਣੇ ਆਭੂਸ਼ਣ ਪਹਿਨ ਕੇ ਸੋਹਣੀ ਦਿਸਦੀ ਹੋਵੇ, ਪਰ ਬਾਹਰੀ ਤੌਰ ਤੇ ਤਾਂ ਇਹ ਦਿਖਾਵਾ ਕੀਤਾ ਗਿਆ ਹੋਵੇ ਕਿ ਉਹ ਬੜੀ ਪਤੀਵਰਤਾ ਹੈ, ਪਰ ਅਸਲ ਵਿੱਚ ਨਾ ਹੀ ਉਸਨੇ ਆਪਣੇ ਪਤੀ ਦਾ ਕਦੇ ਸਤਿਕਾਰ, ਪਤੀ ਦਾ ਕਦੇ ਕਹਿਣਾ ਮੰਨਿਆ ਹੋਵੇ। ਸੋ ਅਜਿਹੇ ਕਰਮ ਕਰਕੇ ਉਹ ਬਾਹਰੀ ਤੌਰ ਤੇ ਤਾਂ ਸੋਹਣੀ ਪ੍ਰਤੀਤ ਹੋ ਸਕਦੀ ਹੈ, ਪਰ ਜਦੋਂ ਸਾਨੂੰ ਉਸ ਦੀ ਅਸਲ ਸੱਚਾਈ ਬਾਰੇ ਪਤਾ ਲੱਗਦਾ ਹੈ ਤਾਂ ਉਸ ਦਾ ਕੀਤਾ ਹੋਇਆ ਹਾਰ ਸ਼ਿੰਗਾਰ ਬੇਅਰਥ ਹੋ ਜਾਂਦਾ ਹੈ। ਇਸੇ ਅਨੁਸਾਰ ਇਸੇ ਤਰ੍ਹਾਂ ਹੀ ਮਹਾਰਾਜ ਦੱਸਦੇ ਹਨ ਕਿ ਜੋ ਜੀਵ ਬਾਹਰੀ ਤੌਰ ਤੇ ਤਾਂ ਬੜੇ ਹੀ ਧਾਰਮਿਕ ਪ੍ਰਤੀਤ ਹੁੰਦੇ ਹਨ, ਧਾਰਮਿਕ ਚਿੰਨ੍ਹ ਆਦਿ ਪਹਿਨ ਕੇ ਲੋਕਾਂ ਨੂੰ ਇਹ ਅਖਵਾਉਂਦੇ ਹਨ ਕਿ ਅਸੀਂ ਬੜੇ ਹੀ ਚੰਗੇ ਹਾਂ, ਬੜੇ ਹੀ ਨਾਮ ਨਾਲ ਜੁੜੇ ਹੋਏ ਹਾਂ, ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ, ਪਰ ਅੰਦਰੋਂ ਉਹ ਬਿਲਕੁਲ ਹੀ ਸੱਖਣੇ ਹਨ, ਬਿਲਕੁਲ ਹੀ ਖਾਲੀ ਹਨ। ਕਿਉਂਕਿ ਮਹਾਰਾਜ ਦੱਸਦੇ ਹਨ ਕਿ ਅਜਿਹੇ ਕਰਮਾਂ ਕਰਕੇ ਪਰਮਾਤਮਾ ਨੂੰ ਪ੍ਰਸੰਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪਰਮਾਤਮਾ ਕੋਈ ਖਿਡੌਣੇ ਵਾਲੀ ਵਸਤੂ ਨਹੀਂ, ਕੋਈ ਪਰਮਾਤਮਾ ਨਿਆਣਾ ਨਹੀਂ। ਗੁਰਬਾਣੀ ਦਾ ਪ੍ਰਮਾਣ ਹੈ, ਮਾਥੈ ਤਿਲਕ ਹੱਥ ਮਾਲਾ ਬਾਨਾ, ਲੋਗਨ ਬਾਮ ਖਿਲੋਨਾ ਜਾਣਾ।